ਭਗਵਦ ਗੀਤਾ 'ਚ ਲਿਖਿਆ, ਕੇਵਲ ਅਹਮ ਪੁਰਸ਼ਮ, ਕੇਵਲ ਮੈਂ ਹੀ ਪੁਰਸ਼ ਹੂੰ ਔਰ ਕੋਈ ਪੁਰਸ਼ ਨਹੀਂ ਹੈ। ਔਰ ਆਤਮਾ ਜੋ ਹੈ ਇਹ ਪ੍ਰਕਿਰਤੀ ਸਤਰੀ ਹੈ।
ਹੂੰ
ਇਸ ਕਰਕੇ ਅਸੀਂ ਅਸ- ਆਪਣੀ ਆਤਮਾ ਨੂੰ ਸਤਰੀ ਭਾਵ 'ਚ ਸੰਬੋਧਿਤ ਕਰਦੇ। ਮੇਰੀ ਆਤਮਾ ਭੁੱਖੀ ਹੈ, ਪਿਆਸੀ ਹੈ, ਇਹ ਨਹੀਂ ਕਹਿੰਦੇ ਅਸੀਂ ਮੇਰਾ ਆਤਮਾ ਭੁੱਖਾ ਹੈ। ਅਲਾਉਦੀਨ ਖਿਲਜੀ ਨੇ ਆਪਣਾ ਸੈਨਾਪਤੀ ਜਿਹੜਾ ਹੈ ਮਲਿਕ ਕਾਫਰ ਨੂੰ ਰੱਖਿਆ ਸੀ। ਉਹ ਸੈਨਾਪਤੀ ਇੱਕ ਹਿਜੜਾ ਸੀਗਾ, ਉਹੀ ਦਕਸ਼ਣ ਫਤਿਹ ਕਰਕੇ ਆਇਆ ਤੇ ਉਹ ਕੋਹੀਨੂਰ ਹੀਰਾ ਲੈ ਕੇ ਆਇਆ ਕਿ ਜਿਹੜੇ ਜਿਹਦੇ ਕੋਲ ਵੀ ਇਹ ਹੀਰਾ ਜਾਏਗਾ ਉਹਦਾ ਸਰਵਨਾਸ਼ ਹੋ ਜਾਏਗਾ। ਤੇ ਅ, ਜਿਹੜੇ ਬਰਤਾਨੀਆ ਸਲਤਨਤ ਸੀ ਉਹ ਵੀ ਲਾਸਟ ਤੇ ਖਤਮ ਹੋ ਕੇ ਉਹ ਇੰਗਲੈਂਡ 'ਚ ਸਮ- ਸਿਮਟ ਗਈ। ਅਠਾਰਾਂ ਸੌ ਇਕਹੱਤਰ 'ਚ ਅੰਗਰੇਜ਼ਾਂ ਨੇ ਇੱਕ ਐਕਟ ਬਣਾਇਆ, ਐਂਟੀ ਟ੍ਰਾਈਬਲ ਐਕਟ, ਜਿਹਦੇ ਵਿੱਚ ਸਾਨੂੰ ਅਪਰਾਧੀ ਘੋਸ਼ਿਤ ਕਰ ਦਿੱਤਾ ਗਿਆ ਤੇ ਸਾਨੂੰ ਪਕੜ ਪਕੜ ਜੇਲ੍ਹਾਂ 'ਚ ਭਰਿਆ ਗਿਆ, ਮਾਰਿਆ ਗਿਆ, ਪਿੱਟਿਆ ਗਿਆ, ਨੰਗਾ ਕੀਤਾ ਗਿਆ ਸਰਕਾਰ ਸਾਹਮਣੇ, ਸਾਰੇ ਸਾਰਿਆਂ ਸਾਹਮਣੇ।
ਓ
ਇਸ ਕਰਕੇ ਸਿਮਟ ਗਏ ਅਸੀਂ ਲੋਕ।
ਹੂੰ
ਅ, ਭਾਗਵਤ ਪੁਰਾਣ 'ਚ ਜਾਂ ਵਿਸ਼ਨੂੰ ਪੁਰਾਣ 'ਚ ਲਿਖਿਆ ਕਿ ਸਾਨੂੰ ਭਗਵਾਨ ਰਾਮ ਨੇ ਸਾਨੂੰ ਆਸ਼ੀਰਵਾਦ ਦਿੱਤੇ ਕਿ ਆਪ ਯਥਾ ਸੰਭਵ ਜੋ ਵੀ ਕਾਰਜ ਕਰੋਗੇ ਉਹ ਸਫਲ ਹੋਗਾ।
ਸਮਾਜ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਪਾਂ ਉਹਨਾਂ ਦੇ, ਤੁਹਾਨੂੰ ਗਿਲਾ ਜਿਹੜਾ ਲੋਕਾਂ ਤੇ ਕਿ ਤੁਹਾਨੂੰ, ਤੁਸੀਂ ਮੈਨੂੰ ਹੈਰਾਨੀ ਹੋਈ, ਤੁਸੀਂ ਕਿਹਾ ਕਿ ਮੈਨੂੰ ਘਰੋਂ ਕੱਢ ਦਿੱਤਾ ਗਿਆ। ਘਰੋਂ ਕੱਢਣਾ ਹੁੰਦਾ ਜਦੋਂ ਤੁਸੀਂ ਬੱਚੇ ਨੂੰ ਜਿਹੜਾ ਉਹ ਸਵੀਕਾਰ ਨਹੀਂ ਕਰਦੇ ਹੈਗੇ ਹੋ। ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਹੋਣਗੇ ਹੋਰ ਵੀ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਕੇਸ ਹੋਏ ਆ, ਛੱਡ ਆਉਂਦੇ ਆ। ਕਿਹੜੀ ਏਜ ਦੇ ਵਿੱਚ ਜਿਹੜਾ ਉਹ ਬੱਚਿਆਂ ਨੂੰ ਕੱਢ ਦਿੱਤਾ ਜਾਂਦਾ ਹੈ, ਭੇਜ ਦਿੱਤਾ ਜਾਂਦਾ ਹੈ? ਪਹਿਲਾਂ ਤਾਂ ਲੁਕੋਇਆ ਹੀ ਜਾਂਦਾ, ਮੈਨੂੰ ਪਤਾ ਲੱਗਾ ਕਾਫੀ ਦੇਰ ਤੱਕ ਤਾਂ ਲੁਕੋਇਆ ਜਾਂਦਾ ਹੈ। ਧਨੰਜੇ ਜੀ।
ਬਿਲਕੁਲ, ਇਹ ਹੁਣ ਅਹ, ਪਹਿਲੇ ਐਕਚੁਅਲੀ ਇਹ ਸਾਡੇ ਅਸੀਂ ਅਸੀਂ ਪੁਰਾਣੀ ਹਿਸਟਰੀ ਪੜ੍ਹੀਏ, ਪੁਰਾਤਨ ਕਾਲ 'ਚ ਵੇਦ 'ਚ ਲਿਖਿਆ, ਵੇਦ ਦਾ ਰਿਗਵੇਦ ਇੱਕ ਵੇਦ ਹੈਗਾ, ਉਹਦੇ ਵਿੱਚ ਚਾਰ ਵੇਦਾਂ ਵਿੱਚ ਰਿਗਵੇਦ ਹੁੰਦਾ, ਉਹਦੇ ਵਿੱਚ ਲਿਖਿਆ ਹੈ ਵਿਕ੍ਰਿਤਿਮ ਐਵੰ ਪ੍ਰਕਿਰਤਿਮ, ਜੋ ਵਿਕ੍ਰਿਤੀ ਹੈ ਉਹ ਵੀ ਪ੍ਰਕਿਰਤੀ ਦਾ ਹਿੱਸਾ ਹੈ।
ਜੀ।
ਇਸ ਕਰਕੇ ਸਾਨੂੰ ਤ੍ਰਿਤੀय ਪ੍ਰਕਿਰਤੀ ਦੀ ਸੰਗਿਆ ਦਿੱਤੀ ਉਹਦੇ ਵਿੱਚ।
ਹੂੰ
ਤੇ ਪੁਰਾਣ, ਉਪਨਿਸ਼ਦ, ਹਰ ਇੱਕ ਜਗ੍ਹਾ, ਅਹ, ਹਰ ਜਗ੍ਹਾ ਹਰ ਜਗ੍ਹਾ ਅਸੀਂ ਭਗਤੀ ਅੰਦੋਲਨ ਸ਼ੁਰੂ ਕਰਨ ਵਾਲੇ, ਅਸੀਂ ਸੂਫੀਜ਼ਮ ਸ਼ੁਰੂ ਕਰਨ ਵਾਲੇ, ਅਸੀਂ ਦੇਵਦਾਸੀ ਪ੍ਰਥਾ ਸ਼ੁਰੂ ਕਰਨ ਵਾਲੇ। ਭਗਵਦ ਗੀਤਾ 'ਚ ਲਿਖਿਆ, ਕੇਵਲ ਅਹਮ ਪੁਰਸ਼ਮ, ਕੇਵਲ ਮੈਂ ਹੀ ਪੁਰਸ਼ ਹੂੰ ਔਰ ਕੋਈ ਪੁਰਸ਼ ਨਹੀਂ ਹੈ। ਔਰ ਆਤਮਾ ਜੋ ਹੈ ਇਹ ਪ੍ਰਕਿਰਤੀ ਸਤਰੀ ਹੈ।
ਹੂੰ
ਇਸ ਕਰਕੇ ਅਸੀਂ ਅਸ- ਆਪਣੀ ਆਤਮਾ ਨੂੰ ਸਤਰੀ ਭਾਵ 'ਚ ਸੰਬੋਧਿਤ ਕਰਦੇ। ਮੇਰੀ ਆਤਮਾ ਭੁੱਖੀ ਹੈ, ਪਿਆਸੀ ਹੈ, ਇਹ ਨਹੀਂ ਕਹਿੰਦੇ ਅਸੀਂ ਮੇਰਾ ਆਤਮਾ ਭੁੱਖਾ ਹੈ। ਅਹ ਇਸੇ ਤਰ੍ਹਾਂ ਬਾਬਾ ਬੁੱਲੇ ਸ਼ਾਹ ਕਹਿੰਦੇ, ਨੀ ਮੈਂ ਰੁੱਸਿਆ ਯਾਰ ਮਨਾਣਾ ਭਾਵੇਂ ਮੈਨੂੰ ਕੰਜਰੀ ਬਣਨਾ ਪਵੇ।
ਹੂੰ
ਸੋ ਇੰਨੀ ਸਾਰੀ ਮੁਗਲ ਦਰਬਾਰਾਂ 'ਚ ਸਾਡੀ ਐਗਜ਼ਿਸਟੈਂਸ ਰਹੀ ਹੈ, ਅਸੀਂ ਹਰਮ ਦੇ ਰਖ ਰਖਵਾਲੇ ਸੀਗੇ। ਅਲਾਉਦੀਨ ਖਿਲਜੀ ਦੇ ਜਿਹੜੇ ਸੈਨਾਪਤੀ ਸੀ, ਹੁਣ ਕਹਿੰਦੇ ਨੇ ਵੀ ਜੌਬ ਨਹੀਂ ਮਿਲੀ, ਅਲਾਉਦੀਨ ਖਿਲਜੀ ਨੇ ਆਪਣਾ ਸੈਨਾਪਤੀ ਜਿਹੜਾ ਹੈ ਮਲਿਕ ਕਾਫਰ ਨੂੰ ਰੱਖਿਆ ਸੀ। ਉਹ ਸੈਨਾਪਤੀ ਇੱਕ ਹਿਜੜਾ ਸੀਗਾ, ਉਹੀ ਦਕਸ਼ਣ ਫਤਿਹ ਕਰਕੇ ਆਇਆ ਤੇ ਉਹ ਕੋਹੀਨੂਰ ਹੀਰਾ ਲੈ ਕੇ ਆਇਆ। ਤੇ ਅੱਜ ਤੁਸ- ਤੁਸੀਂ ਦੱਸੋ ਕੋਹੀਨੂਰ ਹੀਰਾ ਇੰਗਲੈਂਡ 'ਚ ਪਿਆ ਹੈਗਾ।
ਹੂੰ
ਲੇਕਿਨ ਜਿਹੜੀ ਬਦਦੁਆ ਮਿਲੀ ਹੈ, ਉਹਦੇ ਵਿੱਚ ਇਹ ਸੀਗਾ ਕਿ ਜਿਹੜੇ ਜਿਹਦੇ ਕੋਲ ਵੀ ਇਹ ਹੀਰਾ ਜਾਏਗਾ, ਉਹਦਾ ਸਰਵਨਾਸ਼ ਹੋ ਜਾਏਗਾ। ਤੇ ਜਿਹੜੇ ਬਰਤਾਨੀਆ ਸਲਤਨਤ ਸੀ, ਉਹ ਵੀ ਲਾਸਟ ਤੇ ਖਤਮ ਹੋ ਕੇ ਉਹ ਇੰਗਲੈਂਡ 'ਚ ਸਿਮਟ ਗਈ। ਤੇ ਮੇਰਾ ਕਹਿਣ ਦਾ ਭਾਵ ਹੈ ਕਿ ਇੰਨਾ ਪਾਵਰਫੁਲ ਐਗਜ਼ਿਸਟੈਂਸ ਹੋਣ ਤੋਂ ਬਾਅਦ ਅਸੀਂ ਭਿਖਾਰੀ ਨਹੀਂ ਸੀਗੇ ਅਠਾਰਾਂ ਸੌ ਸਤਾਵਨ ਤੱਕ। ਅਠਾਰਾਂ ਸੌ ਇਕਹੱਤਰ 'ਚ ਅੰਗਰੇਜ਼ਾਂ ਨੇ ਇੱਕ ਐਕਟ ਬਣਾਇਆ, ਐਂਟੀ ਟ੍ਰਾਈਬਲ ਐਕਟ, ਜਿਹਦੇ ਵਿੱਚ ਸਾਨੂੰ ਅਪਰਾਧੀ ਘੋਸ਼ਿਤ ਕਰ ਦਿੱਤਾ ਗਿਆ ਤੇ ਸਾਨੂੰ ਪਕੜ ਪਕੜ ਜੇਲ੍ਹਾਂ 'ਚ ਭਰਿਆ ਗਿਆ, ਮਾਰਿਆ ਗਿਆ, ਪਿੱਟਿਆ ਗਿਆ, ਨੰਗਾ ਕੀਤਾ ਗਿਆ ਸਰਕਾਰ ਸਾਹਮਣੇ, ਸਾਰਿਆਂ ਸਾਹਮਣੇ।
ਓ
ਇਸ ਕਰਕੇ ਸਿਮਟ ਗਏ ਅਸੀਂ ਲੋਕ ਔਰ ਸਾਨੂੰ ਮਜਬੂਰਨ ਜੋ ਹੈ ਉਹ ਉਹ ਕ੍ਰਿਤ ਕਰਨੇ ਪਏ ਜਿਹੜੇ ਜਿਹੜੇ ਸਾਡੇ ਵਾਸਤੇ ਨਹੀਂ ਬਣੇ ਸੀ।
ਹੂੰ
ਭਾਗਵਤ ਪੁਰਾਣ 'ਚ ਜਾਂ ਵਿਸ਼ਨੂੰ ਪੁਰਾਣ 'ਚ ਲਿਖਿਆ ਕਿ ਸਾਨੂੰ ਭਗਵਾਨ ਰਾਮ ਨੇ ਸਾਨੂੰ ਆਸ਼ੀਰਵਾਦ ਦਿੱਤੇ ਕਿ ਆਪ ਯਥਾ ਸੰਭਵ ਜੋ ਵੀ ਕਾਰਜ ਕਰੋਗੇ, ਉਹ ਸਫਲ ਹੋਗਾ, ਕਲਯੁਗ ਮੇਂ ਐਸਾ। ਸੋ ਜਿੰਨੇ ਸਾਰੇ ਕੁਝ ਹੋਣ ਤੋਂ ਬਾਅਦ ਅਠਾਰਾਂ ਉੱਨੀ ਸੌ ਬਵੰਜਾ 'ਚ ਐਂਟੀ ਟ੍ਰਾਈਬਲ ਐਕਟ ਖਤਮ ਹੋ ਗਿਆ, ਲੇਕਿਨ ਸਾਨੂੰ ਅਧਿਕਾਰ ਨਹੀਂ ਮਿਲੇ। ਸੋ ਮਾਂ ਬਾਪ ਜਿਹੜੀ ਪਰੰਪਰਾ ਚੱਲੀ ਆ ਰਹੀ ਸੀ ਵੀ ਅੰਗਰੇਜ਼ਾਂ ਕਰਕੇ, ਅੰਗਰੇਜ਼ਾਂ ਦਾ ਡਰ ਕਰਕੇ ਸਾਨੂੰ ਬਾਹਰ ਕੱਢਿਆ ਜਾਂਦਾ ਸੀ। ਜੇਕਰ ਜੇ ਅਸੀਂ ਘਰ 'ਚ ਰਹਿੰਦੇ ਸੀ, ਸਾਨੂੰ ਅੰਗਰੇਜ਼ ਲੋਕ, ਜਿਹੜੀ ਪੁਲਿਸ ਸੀ, ਉਹ ਪਕੜ ਕੇ ਲੈ ਜਾਂਦੀ ਸੀ ਤੇ ਮਾਂ-ਬਾਪ ਵੀ ਆਪਣਾ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰਦੇ ਸੀਗੇ, ਸਮਾਜ ਵੀ ਆਪਣਾ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰਦੇ ਸੀ। ਫਿਰ ਅਸੀਂ ਸਿਮਟ ਕੇ ਡੇਰਿਆਂ, ਮੈਂ ਹੋਰ ਡੇਰਿਆਂ ਦੀ ਸਿਫਤ ਕਰਦੀ ਹਾਂ ਕਿ ਸਾਡੇ ਕੋਲ ਜਦੋਂ ਕੋਈ ਕੋਈ ਸਹੂਲਤ ਨਹੀਂ ਸੀਗੀ, ਕੋਈ ਦਾਇਰਾ ਨਹੀਂ ਸੀਗਾ, ਕੋਈ ਦਰਵਾਜ਼ਾ ਨਹੀਂ ਸੀਗਾ, ਤੇ ਕਿੰਨਰ ਦਰਵਾਜ਼ਾ ਸੀਗਾ ਜਿੱਥੇ ਕਿੰਨਰ ਡੇਰਾ ਸੀ, ਜਿੱਥੇ ਸਾਨੂੰ ਆਸ਼ਰੇ ਮਿਲਦਾ ਸੀ, ਸਾਨੂੰ ਆਸ਼ਰੇ ਜਾਂ ਸ਼ਰਨ ਮਿਲਦੀ ਸੀਗੀ। ਤੇ ਸੋ ਇੰਨੀ ਸਾਰੀ ਇੰਨੀ ਸਾਰੀ ਪੁਰਾਣੀ ਪਰੰਪਰਾ ਹੁੰਦੇ ਹੁੰਦੇ ਇਹ ਅਸੀਂ ਸੰਘਰਸ਼ ਕੀਤਾ। ਜਿਹੜੇ ਪੜ੍ਹੇ ਲਿਖੇ ਲੋਕ ਸੀ, ਇਹਨਾਂ ਨੇ ਸੰਘਰਸ਼ ਕੀਤਾ। ਦੋ ਹਜ਼ਾਰ ਬਾਰਾਂ ਚ ਅਸੀਂ ਸਾਰੇ ਦਿੱਲੀ 'ਚ ਇਕੱਠਾ ਹੋਏ, ਨੈਸ਼ਨਲ ਲੀਗਲ ਸਰਵਿਸ ਅਥਾਰਟੀ ਨਾਲ ਮਿਲ ਕੇ, ਨਾਲਸਾ ਦੇ ਨਾਲ ਮਿਲ ਕੇ ਅਸੀਂ ਪੀਆਈਐਲ ਦਾਇਰ ਕੀਤੀ। ਦੋ ਹਜ਼ਾਰ ਚੌਦਾਂ, ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਦਾਂ 'ਚ ਉਹਦੀ Supreme Court ਦੀ ਜਜਮੈਂਟ ਆਈ। ਫਿਰ ਅਸੀਂ ਚੁੱਪ ਨਹੀਂ ਬੈਠੇ, ਅਸੀਂ ਪਾਰਲੀਮੈਂਟ 'ਚ ਚਲੇ ਗਏ।
ਹੂੰ
ਪਾਰਲੀਮੈਂਟ ਦੇ ਸਾਂਸਦ ਨੂੰ ਅਸੀਂ ਮਿਲ ਕੇ, ਥਾਵਰ ਚੰਦ ਗਹਿਲੋਤ ਜੀ ਸੀਗੇ ਮਿਨਿਸਟਰ, ਤੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਬਿੱਲ ਜਿਹੜਾ ਹੈ ਪਾਵਰਫੁਲ, ਹਾਲਾਂਕਿ ਉਹਨਾਂ ਪਾਵਰਫੁਲ ਬਿੱਲ ਨਹੀਂ ਹੈ, ਲੇਕਿਨ ਫਿਰ ਵੀ ਅਸੀਂ ਬਿੱਲ ਪਾਸ ਕਰਵਾਇਆ, Transgender Person Protection of Rights Act ਜਿਹੜਾ ਹੈ ਦੋ ਹਜ਼ਾਰ ਉੱਨੀ ਵੀਹ 'ਚ ਐਕਟ ਬਣਿਆ।
ਜੀ ਹੂੰ
ਸੋ ਜਿਹਦੇ ਉਹਦੇ ਵਿੱਚ ਵੀ ਬਹੁਤ ਸਾਰੀ ਖਾਮੀਆਂ ਹੈ। ਸਾਨੂੰ ਇੱਕ ਤਾਂ ਮੈਰਿਜ ਇਕੁਆਲਿਟੀ ਨਹੀਂ, ਦੂਸਰਾ ਸਾਨੂੰ ਅਡਾਪਸ਼ਨ ਦਾ ਰਾਈਟਸ ਨਹੀਂ ਹੈ, ਉਹਦੇ ਵਿੱਚ ਨਾਨ ਕੋਗਨੀਜੇਬਲ ਆਫੈਂਸ ਹੈਗੇ। ਸਾਡੇ ਨਾਲ ਕੋਈ ਅਤਿਆਚਾਰ ਹੁੰਦਾ ਹੈ, ਕੋਈ ਵੀ ਆਫੈਂਸ ਹੁੰਦਾ ਹੈ ਸਾਡੇ ਨਾਲ, ਤੇ ਉਸ ਬੰਦੇ ਨੂੰ ਜਿਹੜੇ ਧਾਰਾ ਹੈਗੀ ਉਹ ਨਾਨ ਕੋਗਨੀਜੇਬਲ ਹੈ, ਜਿਹੜੇ ਕਿ ਉਹ ਬੰਦਾ ਥਾਣੇ 'ਚ ਛੁੱਟ ਕੇ ਚਲੇ ਜਾਏਗਾ। ਸੋ ਇਸ ਤਰ੍ਹਾਂ ਦੀ ਚੀਜ਼ਾਂ ਹੋਣ ਕੇ ਮਾਂ-ਬਾਪ ਵੀ ਜਿਹੜਾ ਦੁੱਖ ਤਕਲੀਫ ਹੈ ਸਮਝਦੇ ਨਹੀਂ, ਕਿਉਂਕਿ ਉਹ ਸਾਰੇ ਤੁਸੀਂ ਕਿਹਾ ਸਰੀਕੇ ਹੋ ਗਏ, ਰਿਸ਼ਤੇਦਾਰ, ਪਰਿਵਾਰ, ਅੜੋਸ ਪੜੋਸ ਦੇ ਲੋਕਾਂ ਦੇ ਦਬਾਅ 'ਚ ਆ ਕੇ ਸਾਨੂੰ ਕਰਦੇ। ਜਿਹੜੇ ਹੁਣ ਐਕਟ ਵਿੱਚ ਲਿਖਿਆ ਹੈ ਕਿ ਮਾਂ-ਬਾਪ ਜਾਂ ਅਗਰ ਕੋਈ ਘਰੋਂ ਕੱਢੇਗਾ ਆਪਣੇ ਬੱਚੇ ਨੂੰ ਤਾਂ ਉਹ ਦੋਸ਼ੀ ਹੋਏਗਾ, ਲੇਕਿਨ ਬਿੱਲ ਵੀ ਤਾਂ ਹੋਣਾ ਚਾਹੀਦਾ।
ਹੂੰ
ਐਕਟ ਜਿਹੜਾ ਹੈ ਉਹਦੇ ਵਿੱਚ ਧਾਰਾਵਾਂ ਪਾਵਰਫੁਲ ਹੋਣੀ ਚਾਹੀਦੀ ਹੈ, ਉਹ ਬੰਦਾ ਥਾਣੇ ਤੋਂ ਛੁੱਟ ਕੇ ਚਲੇ ਜਾਏਗਾ। ਸੋ ਸਾਡੇ ਵਾਸਤੇ ਕੋਈ ਨਾ ਸਕੂਲ ਸਕੂਲ ਵਿੱਚ ਜ਼ਮੀਨ ਹੋਗੀ।
ਬਹੁਤ ਵਧੀਆ ਤੁਸੀਂ ਧਨੰਜੇ ਜੀ, ਬਹੁਤ ਵਧੀਆ। ਮੇਰੇ ਦਰਸ਼ਕ ਜਿਹੜੇ ਆ ਦੇਖ ਰਹੇ ਨੇ, ਉਹ ਇਹਦੇ ਉੱਤੇ ਜ਼ਰੂਰ ਸਾਨੂੰ ਕਮੈਂਟ ਭੇਜਣ, ਕਿਉਂਕਿ ਮੇਰੇ ਨਾਲ ਬਹੁਤ ਸਾਰੇ ਦਰਸ਼ਕ ਸਾਨੂੰ ਕਮੈਂਟ ਭੇਜਦੇ ਪਏ ਆ। ਧਨੰਜੇ ਜੀ ਨੇ ਕਿਹਾ ਜਿਹੜਾ ਦੇ Transgender Protection of Right Act ਹੈ ਦੋ ਹਜ਼ਾਰ ਚੌਦਾਂ ਦਾ, ਉੱਨੀ ਦਾ, ਉਹਦੇ ਮੁਤਾਬਕ ਧਾਰਾਵਾਂ ਸਖਤ ਨਹੀਂ, ਬੱਚਿਆਂ ਨੂੰ ਮਾਪਿਓ ਜਿਹੜੇ ਟਰਾਂਸਜੈਂਡਰਸ ਨੂੰ ਘਰੋਂ ਕੱਢ ਦਿੰਦੇ ਆ, ਉਹਨਾਂ ਦੇ ਉੱਤੇ ਸਰਕਾਰ ਨੂੰ ਸਖਤ ਹੋਣਾ ਚਾਹੀਦਾ। ਤੁਹਾਡਾ ਇਹੀ ਮਤਲਬ ਹੈ ਨਾ ਧਨੰਜੇ ਜੀ?
ਐਕਟ ਵਿੱਚ ਧਾਰਾ ਬੜੀ ਕਮਜ਼ੋਰ ਹੈ, ਲੇਕਿਨ ਸਰਕਾਰ ਨੂੰ ਇਹਨੂੰ ਹੋਰ ਪਾਵਰਫੁਲ ਬਣਾਉਣਾ ਚਾਹੀਦਾ। ਮੈਂ ਪੁਲਿਸ ਅਕੈਡਮੀ ਜਾਂਦੀ ਫਿਲੌਰ ਜਦੋਂ ਟ੍ਰੇਨਿੰਗ ਦੇਣ, ਤੇ ਮੈਂ ਪੁਲਿਸ ਨੂੰ ਇਹੀ ਸਮਝਾਉਂਦੀ ਵੀ ਅਸੀਂ ਜਿਹੜੀ ਹੈ ਮਾਪੇ ਨੂੰ ਇਹ ਅਸੀਂ ਦੱਸਣਾ ਪਏਗਾ ਕਿ ਇਹਨੂੰ ਬੱਚੇ ਨੂੰ ਬਾਹਰ ਨਾ ਕੱਢੋ, ਪੜ੍ਹਾ ਲਿਖਾ ਕੇ ਅੱਗੇ ਵਧਾਓ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ,
ਕੇਵਲ D five channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।